ਗੋਡ ਹੋਮ ਜਰਨੀ ਸੰਸਥਾ ਵੱਲੋਂ ਸਰਵ ਧਰਮ ਮੇਲੇ 2025 ਤਹਿਤ ਕਰਵਾਏ ਜਾ ਰਹੇ ਸਮਾਗਮਾਂ ਦੀ ਲੜੀ ਹੇਠ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤਪ ਸਥਾਨ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਹੋਏ ਆਪਣੀ ਕਿਸਮ ਦੇ ਨਿਵੇਕਲੇ ਆਵਾਜ਼ ਅਤੇ ਰੋਸ਼ਨੀ ਦੇ ਸੁਮੇਲ ਵਾਲੇ laser light and sound show ਦਾ ਦੇਸ਼ ਵਿਦੇਸ਼ ਤੋਂ ਆਈ ਵੱਡੀ ਗਿਣਤੀ ਵਿੱਚ ਸੰਗਤ ਨੇ ਸ਼ਰਧਾ ਪੂਰਵਕ ਆਨੰਦ ਮਾਣਿਆ।
ਲੇਜ਼ਰ ਸ਼ੋਅ ਬਾਰੇ ਜੀ।
ਅੱਜ ਦਾ ਲੇਜ਼ਰ ਸ਼ੋਅ ਕੁਝ ਨਹੀਂ, ਬਸ ਬੇਰ ਸਾਹਿਬ ਗੁਰਦੁਆਰੇ ਦੇ ਅੰਦਰ ਚਾਹੁੰਦੇ ਸੀ ਤਾਂ ਅਸੀਂ ਦਿਲੋਂ ਕਿ ਸਾਡੀ ਸੰਗਤ ਵਿੱਚ ਉਹਨਾਂ ਦੇ ਬੱਚਿਆਂ ਦਾ ਵੀ ਸ਼ੌਂਕ ਸੀ ਕਿ ਅਸੀਂ ਦਿਖਾਣਾ ਚਾਹੁੰਦੇ ਹਾਂ ਇੱਧਰ ਪੂਰੀ ਵਿਜ਼ੂਅਲਾਈਜ਼ ਕਰਕੇ ਕਿ ਗੁਰੂ ਸਾਹਿਬ ਦੀ ਜਿਹੜੀ ਹੈ ਪੂਰੀ ਦੀ ਪੂਰੀ ਸਟੋਰੀ ਕਿ ਕਿੱਦਾਂ ਜਿਹੜਾ ਹੈ ਉਹ ਸੰਸਾਰ ਤੋਂ ਮੇਰਾ ਤੋਂ ਤੇਰਾ ਦੀ ਪੂਰੀ ਕਥਾ ਹੋਈ ਇੱਧਰ ਹੀ ਬੇਰ ਸਾਹਿਬ, ਕਿਉਂਕਿ ਇਹੀ ਸਥਾਨ ਹੈ ਜਿੱਥੇ ਨਾਨਕ ਜੀ ਕਿਧਰੇ ਕਾਲੀ ਬੇਨ ਨਗਰੀ ਉਤਰੇ ਤੇ ਸੰਤ ਘਾਟ ਜਾ ਕੇ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ। ਤੇ ਇਹ ਪੂਰੀ ਅੱਜ ਕਹਾਣੀ ਇੱਥੇ ਦਿਖਾਈ ਤੇ ਸਾਰੀ ਸੰਗਤ ਸਾਡੀ ਜਿਹੜੀ 1000, 800, 1000 ਸਾਡੇ ਆਏ ਸੀ, ਬਾਕੀ ਸਾਰੇ ਸੰਗਤ ਸੁਲਤਾਨਪੁਰ ਲੋਧੀ ਦੀ ਮੈਂ ਚਾਹੁੰਦਾ ਸੀ, ਇਸ ਨਨਕਾਣਾ ਦੀ ਕਹਾਂਗਾ ਕਿ ਸਾਰੇ ਆਣ ਤੇ ਗੁਰੂ ਸਾਹਿਬ ਦਾ ਵਿਜ਼ੂਅਲਾਈਜ਼ ਵੀ ਦੇਖਣ, ਕਿਉਂਕਿ ਕਈ ਵਾਰੀ ਅਸੀਂ ਜਿਹੜਾ ਆਡੀਓ ਲੈਂਦੇ ਆ, ਕਈ ਵਾਰੀ ਪੜ੍ਹਦੇ ਹੈਗੇ ਆ ਤੇ ਵਿਜ਼ੂਅਲਾਈਜ਼ ਕਰਦੇ ਹੋਏ ਅੰਦਰ ਚਲਾ ਜਾਂਦਾ ਹੈ, ਕਿਉਂਕਿ ਜਾਣਾ ਤੇ ਅੰਦਰ ਹੀ ਹੈ। ਕਿਉਂਕਿ ਸੱਚਖੰਡ ਤੋਂ ਅਸੀਂ ਕਿਉਂ ਬਾਰ-ਬਾਰ ਜਿਹੜਾ ਹੈ ਕਿਧਰੇ ਕਿਧਰੇ ਮਾਯੂਸ ਹੋ ਜਾਂਦੇ ਹਾਂ, ਬਾਰ-ਬਾਰ ਜਨਮ ਮਰਨ ਵਿੱਚ ਜਾ ਰਹੇ ਹਾਂ। ਮੈਂ ਇਹੋ ਕਹਿਣਾ ਚਾਹੁੰਦਾ ਕਿ 500 ਸਾਲ ਹੋ ਗਏ, 80 ਸਾਲ ਦੀ ਉਮਰ, ਛੇ ਵਾਰ ਜਨਮ ਮਰਨ ਹੋ ਗਿਆ, ਕਿਉਂ ਨਹੀਂ ਪਹੁੰਚੇ? ਤੇ ਘੱਟ ਤੋਂ ਘੱਟ ਕਿੱਦਾਂ ਵੀ ਸਾਡੇ ਅੰਦਰ ਚਲਾ ਜਾਏ, ਉਹ ਤੇਰਾ, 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 ਤੂੰ, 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 ਅੰਦਰ ਦੀ ਹਉਮੈ ਬਾਹਰ ਆ ਜਾਏ ਤੇ ਸੱਚਖੰਡ ਪਹੁੰਚ ਜਾਏ। ਇਸ ਲਈ ਆਡੀਓ ਦੇ ਅੰਦਰ ਪੜ੍ਹਨ ਨਾਲ ਤੇ ਅੱਜ ਵਿਜ਼ੂਅਲਾਈਜ਼ ਸਾਰੇ ਅਸੀਂ ਇੱਥੇ ਕੀਤੇ ਪਿਛਲੇ 2 ਦਿਨਾਂ ਤੋਂ, ਅੱਜ ਤੀਜਾ ਦਿਨ ਹੈਗਾ। ਤੇ ਇਹੋ ਚਾਹਾਂਗਾ ਕਿ ਇਸ ਵਾਰ ਜਿਹੜਾ ਇਸ ਧਰਤੀ ਤੋਂ, ਇਸ ਬੇਰ ਸਾਹਿਬ ਗੁਰਦੁਆਰੇ ਤੋਂ ਜਿੱਥੇ ਉਹਨਾਂ ਦੀ ਸਾਧਨਾ ਹੋਈ, ਅਸੀਂ ਵੀ ਅੰਦਰ ਉਸ ਨੂੰ ਸਾਧੀਏ ਤੇ ਸੱਚਖੰਡ ਪਹੁੰਚੀਏ ਗੁਰੂ ਸਾਹਿਬ ਦੇ।
ये आइडिया ਕਿਵੇਂ आया था दिमाग में आपका आइडिया जो आज स्क्रीन पर संगत को इतिहास में
वो आइडिया ऐसा आया कि जो 550 साल पर लेजर शो जो किया था, वो हमारे साथ जुड़े हुए हैं पहले से, बॉम्बे से टीम। तो उनके अंदर आया कि वही करें, मैं चाहता हूँ मास्टर जी कि हम इस बार करें। मैंने कहा क्यों नहीं भाई, आ जाओ। तो उन्होंने, बच्चों ने जो उनसे बड़ा उनके अंदर आया, मेरा तो बहुत एकदम ओके कर दिया, तो सब लोग यहाँ पर आ गए। बस ऐसी तरह से हमारे अंदर ये भावना जागी।
आपका मेन उद्देश्य क्या है, ये जानना।
मेन उद्देश्य यही है कि इस संसार की जो 800 करोड़ की जो पॉपुलेशन है, मिशन 800 करोड़ मैंने रखा है जो, कि आखिरी इंसान तक गुरु साहब का संदेश पहुंचे कि एक है वो, हम एक से उपजे हैं और ये सब बाहर खेल है। मेरा घर, मेरी गाड़ी, मेरा बैंक बैलेंस, ये ਹਉਮੈ जो हमारे अंदर चली गई है, ये बाहर है, क्योंकि आए खाली हाथ, जाएंगे खाली हाथ। तो क्यों हम इतना उलझे हुए हैं? तो ये उलझन जो गुरु साहब ने यहीं सुलझाई इसी धरती पे, तो उसे हम जीवन में उतारे और इस मृत्यु लोक से अमर लोक सचखंड पहुंचे।
ਇਸ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੇਜ਼ਰ ਸ਼ੋਅ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਜੀਵਨੀ ਤੇ ਆਧਾਰਿਤ ਸੀ। ਸਤਿਗੁਰੂ ਜੀ ਨੇ ਜੋ ਉਦਾਸੀਆਂ ਦੇ ਸਮੇਂ ਜੋ ਪਖੰਡ ਸੀ, ਉਸ ਦਾ ਜੋ ਖੰਡਨ ਕੀਤਾ ਅਤੇ ਸੱਚ ਦਾ ਰਸਤਾ ਜੋ ਲੋਕਾਈ ਨੂੰ ਦੱਸਿਆ, ਉਸ ਬਾਰੇ ਇਸ ਲੇਜ਼ਰ ਸ਼ੋਅ ਦੇ ਵਿੱਚ ਇਤਿਹਾਸ ਵਰਣਨ ਕੀਤਾ ਗਿਆ ਸੀ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੰਗਤਾਂ ਨੇ ਇਸ ਲੇਜ਼ਰ ਸ਼ੋਅ ਨੂੰ ਦੇਖਣ ਦਾ ਜੋ ਆਨੰਦ ਹੈ, ਉਹਨੂੰ ਮਾਣਿਆ ਹੈ। ਅਸੀਂ ਸਾਰੀ ਸੰਗਤ ਨੂੰ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਦੇ ਮਾਨਯੋਗ ਮੈਨੇਜਰ ਅਤੇ ਉਹਨਾਂ ਦੇ ਸਮੁੱਚੇ ਪ੍ਰਬੰਧਨ ਦੇ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।